ਜਿਹੜਾ ਸੰਗਰੂਰ ਦੇ ਵਿਧਾਨ ਸਭਾ ਹਲਕਾ ਡਿੜਬਾ ਦੇ ਪਿੰਡ ਖੇਤਲਾ ਦਾ ਨੌਜਵਾਨ ਮਾਨਪ੍ਰੀਤ ਸਿੰਘ ਇਨੀ ਦਿਨੀ ਚਰਚਾ ਦੇ ਵਿੱਚ ਹੈ ਕਾਰਨ ਇਹ ਹੈ ਕਿ ਭਾਰਤ ਦਾ ਲੋਕਪ੍ਰੀਆ ਟੈਲੀਵਿਜ਼ਨ ਸ਼ੋਅ ਕੌਣ ਬਣੇਗਾ ਕਰੋੜਪਤੀ ਜਿਸ ਵਿੱਚ ਉਸ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ ਅਤੇ ਇਸ ਸ਼ੋਅ ਵਿੱਚ ਉਸ ਨੇ 25 ਲੱਖ ਰੁਪਏ ਦੀ ਵੱਡੀ ਰਾਸ਼ੀ ਜਿੱਤੀ ਹੈ ਇਹ ਸਫਲਤਾ ਸਿਰਫ ਮਾਨਪ੍ਰੀਤ ਲਈ ਹੀ ਨਹੀਂ ਸਗੋਂ ਪਿੰਡ ਖੇਤਲਾ ਅਤੇ ਪੂਰੇ ਸੰਗਰੂਰ ਜ਼ਿਲ੍ਹੇ ਲਈ ਮਾਣ ਦਾ ਵਿਸ਼ਾ ਬਣੀ ਹੈ ਆਓ ਦੇਖਦੇ ਹਾਂ ਪੂਰੀ ਰਿਪੋਰਟ ਖਬਰ ਸੰਗਰੂਪ ਤੋਂ ਹੈ ਜਿੱਥੇ ਦੇ ਡਿੜਵਾ ਹਲਕੇ ਦਾ ਮਾਨਮਪਰੀ ਸਿੰਘ ਜੋ ਕਿ ਕੌਣ ਬਣੇਗਾ ਕਰੋੜਪਤੀ ਵਿੱਚ ਭਾਗ ਲੈ ਕੇ 25 ਲੱਖ ਰੁਪਏ ਦੀ ਇਨਾਮੀ ਰਾਸ਼ੀ ਜਿੱਤ ਕੇ ਘਰ ਵਾਪਸ ਆਇਆ ਹੈ ਦਾ ਘਰ ਪਹੁੰਚਣ ਤੇ ਪਰਿਵਾਰ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਅਤੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ ਮਾਨਮਪਰੀ ਸਿੰਘ ਦਾ ਕਹਿਣਾ ਸੀ ਕਿ ਉਸਤੇ ਬਚਪਨ ਦਾ ਸੁਪਨਾ ਸੀ ਕਿ ਉਹ ਕੌਣ ਬਣੇਗਾ ਕਰੋੜਪਤੀ ਵਿੱਚ ਭਾਗ ਲਵੇ ਅਤੇ ਆਪਣੀ ਕਿਸਮਤ ਓਝਮਾਵੇ ਇਸੇ ਲਈ ਉਹ ਹਮੇਸ਼ਾ ਜਾਤਨ ਕਰਦਾ ਰਹਿੰਦਾ ਸੀ ਅਤੇ ਇੱਕ ਦਿਨ ਉਸਦੀ ਕਿਸਮਤ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਸ ਨੂੰ ਕੌਣ ਬਣੇਗਾ ਕਰੋੜਪਤੀ ਵਿੱਚ ਐਂਟਰੀ ਮਿਲੀ ਮਨਪ੍ਰੀਤ ਨੇ ਦੱਸਿਆ ਕੀ ਆਮ ਲੋਕਾਂ ਨੂੰ ਵੀ ਇਸ ਦੇ ਲਈ ਯਤਨ ਕਰਨਾ ਚਾਹੀਦਾ ਹੈ ਕਰਜਨ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਫੈਲੀ ਹੋਈ ਆ ਇਸ ਤਰ੍ਹਾਂ ਲੱਗਦਾ ਜਿਵੇਂ ਮੁੰਡਾ ਤੁਹਾਡੇ ਡੀਸੀ ਲੱਗ ਗਿਆ ਹੋਣਾ ਤੇ ਕਰਜਨ ਚ ਇੰਨੀ ਖੁਸ਼ੀ ਆ ਰਿਸ਼ਤੇਦਾਰਾਂ ਚ ਇੰਨੀ ਖੁਸ਼ੀ ਆ ਦੋਸਤਾਂ ਮਿੱਤਰਾਂ ਚ ਇੰਨੀ ਖੁਸ਼ੀ ਆ ਮੈਂ ਉਮੀਦ ਨਹੀਂ ਕਰ ਸਕਦਾ ਸੀ ਤੇ ਸਾਰੇ ਪੁਰਾਣੇ ਲੋਕਾਂ ਨੂੰ ਜਿਨ੍ਹਾਂ ਨੂੰ 20 25 25 ਸਾਲ ਤੋਂ ਮੇਰੀ ਗੱਲ ਨਹੀਂ ਹੋਈ ਉਹਨਾਂ ਦੇ ਵੀ ਫੋਨ ਆਏ ਮੈਨੂੰ ਧੰਨਵਾਦ ਦੇਣ ਵਾਸਤੇ ਮੁਬਾਰਕਾ ਦੇਣ ਵਾਸਤੇ ਬੜੀ ਖੁਸ਼ੀ ਹੋਈ ਜੀ ਇਸ ਚੀਜ਼ ਨੂੰ ਇਸ ਮੰਚ ਤੇ ਆ ਕੇ ਤੇ ਲੋਕਾਂ ਦਾ ਪਿਆਰ ਪ੍ਰਾਪਤ ਕਰਕੇ ਸ਼ੁਰੂਆਤ ਤਾਂ ਇਹ ਐਂ ਲਗਾ ਲੋ ਬਚਪਨ ਦਾ ਹੀ ਸੁਪਨਾ ਸੀ ਬਹੁਤ ਘੱਟ ਚਾਂਸ ਮਿਲਦੇ ਆ ਤੁਹਾਨੂੰ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਆਪਦੇ ਬਚਪਨ ਦੇ ਸੁਪਨੇ ਪੂਰੇ ਕਰ ਸਕੋ ਮੈਂ 12ਵੀਂ ਜਿਹੜਾ ਜਦੋਂ ਇਹ ਪ੍ਰੋਗਰਾਮ ਸਟਾਰਟ ਹੋਇਆ ਤੇ 25 ਸਾਲ ਹੋ ਗਏ ਲਗਭਗ ਇਸ ਪ੍ਰੋਗਰਾਮ ਨੂੰ ਚੱਲਦੇ ਹੋਏ ਤੇ ਵਿਜਲੀ ਉਤਾਰ ਚੜਾਓ ਜਿਵੇਂ ਜ਼ਿੰਦਗੀ ਚਾਹੁੰਦੇ ਨੇ ਉਹੀ ਮੇਰੇ ਪ੍ਰੋਗਰਾਮ ਦੇ ਬਾਰੇ ਵੀ ਜਰਨੀ ਚ ਵੀ ਰਿਹਾ ਵੀ ਕਦੇ ਇਸ ਤਰ੍ਹਾਂ ਲੱਗਦਾ ਸੀ ਕਿ ਇਹਦਾ ਚਾਂਸ ਹੀ ਨਹੀਂ ਮਿਲਣਾ ਤੇ ਇਸ ਵਾਰ ਚਾਂਸ ਮਿਲੇ ਆ ਤਾਂ ਆਪਾਂ ਸ਼ੁਰੂ ਚ ਜਾ ਕੇ ਸਭ ਤੋਂ ਪਹਿਲੇ ਨੰਬਰ 1 ਬਣ ਕੇ ਸਿਲਵਰ ਜੁਬਲੀ ਐਡੀਸ਼ਨ ਦੇ ਵਿੱਚ ਸਿਲਵਰ ਹੀ ਅਮਾਉਂਟ ਲੈ ਕੇ ਆਏ ਆ 25 ਲੱਖ ਦੀ ਜ ਤੇ ਬੜੀ ਖੁਸ਼ੀ ਹੋ ਰਹੀ ਹੈ ਆ ਭੁੱਲ ਜਾਂਦਾ ਨਹੀਂ ਜੀ ਆ ਮਿਟ ਜਾਂਦਾ ਨਹੀਂ ਤੇ ਇਹ ਸਾਰੀ ਉਮਰ ਹੀ ਨਾਲ ਰਹਿਣੀ ਹੈ ਤੇ ਸਾਰੀ ਉਮਰ ਹੀ ਮੈਂ ਹੁਣ ਤਾਂ ਤੁਸੀਂ ਸਪੈਸ਼ਲ ਇੰਟਰਵਿਊ ਲੈਣ ਆਏ ਹੋ ਫਿਰ ਅੱਗੇ ਮੈਂ ਲੋਕਾਂ ਨੂੰ ਖੜਾ ਖੜਾ ਕੇ ਵੀ ਦੱਸਿਆ ਕਰੂੰਗਾ ਵੀ ਆ ਮੈਂ ਜਾ ਕੇ ਆ ਸੀ ਬਚਨ ਸਾਹਿਬ ਨੂੰ ਮਿਲ ਕੇ ਆਇਆ ਸੀ ਬਹੁਤ ਖੁਸ਼ੀ ਹੋਈ ਉਹਨਾਂ ਨਾਲ ਮਿਲ ਕੇ ਉਹਨਾਂ ਨਾਲ ਪਲ ਬਤੀਤ ਕਰਕੇ ਤੇ ਮੈਂ ਇਹ ਕਹੂੰਗਾ ਜੇ ਕਿਸੇ ਹੋਰ ਨੂੰ ਵੀ ਇਹ ਟੀਚਰ ਰੱਖਿਆ ਹੋਇਆ ਤਾਂ ਟਰਾਈ ਕਰੀ ਜਾਣ ਮਿਹਨਤ ਕਰੀ ਜਾਣ ਆਪਣੀ ਪੜਾਈ ਬਾਰੇ ਫੋਕਸ ਰੱਖਣ ਤੇ 쇼ਚ ਤੁਹਾਨੂੰ ਮੌਕਾ ਜਣੀ ਤਾਂ ਕੱਲ ਜਰੂਰ ਮਿਲੂਗਾ ਤੇ ਤੁਸੀਂ ਜਾ ਕੇ ਜਰੂਰ ਆਇਓ ਬਚਨ ਸਾਹਿਬ ਬਹੁਤ ਹੀ ਖੁਸ਼ ਮਿਜ਼ਾਜ ਪਰਸਨੈਲਿਟੀ ਨੇ ਇਸ ਉਮਰ ਦੇ ਵਿੱਚ ਵੀ ਇੰਨੇ ਖੁਸ਼ ਰਹਿੰਦੇ ਨੇ ਤੇ ਤੁਹਾਨੂੰ ਵੀ ਖੁਸ਼ ਕਰਦੇ ਨੇ ਜਿਵੇਂ ਮੈਂ ਉਹਨਾਂ ਨੂੰ ਮਿਲਿਆ ਤਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਪਤਾ ਨਹੀਂ ਸਦੀਆਂ ਤੋਂ ਉਹਨਾਂ ਨੂੰ ਜਾਣਦਾ ਹੁੰਦਾ ਤੇ ਹਲਕਾ ਜਿਹਾ ਵੀ ਜਿਵੇਂ ਆਪਾਂ ਕਹਾਂਗੇ ਏਡੇ ਵੱਡੇ ਬੰਦੇ ਨੇ ਤੇ ਵੀ ਇੰਨੇ ਫੈਨ ਨੇ ਉਹਨਾਂ ਦੇ ਜੇ ਬੰਦਾ ਆਪ ਵੀ ਨਹੀਂ ਕਮੰਡੀ ਹੁੰਦਾ ਮੇਰੇ ਸਾਡੇ ਵਰਗੇ ਫੈਨ ਹੀ ਕਰ ਦਿੰਦੇ ਉਹਨਾਂ ਨੂੰ ਵੀ ਸਰ ਤੁਸੀਂ ਤਾਂ ਰੱਬ ਹੋ ਐ ਕਹਿ ਕੇ ਕਿ ਤੇ ਬਟ ਬਹੁਤ ਡਾਊਨ ਟੂ ਅਰਥ ਬੰਦੇ ਨੇ ਮਿੱਟੀ ਨਾਲ ਜੁੜੇ ਹੋਏ ਬੰਦੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਮਿਲਦੇ ਨੇ ਤੁਹਾਨੂੰ ਕੰਫਰਟੇਬਲ ਬਣਾਉਂਦੇ ਨੇ ਕੁਝ ਇੱਕ ਦੋ ਪਰਸਨਲ ਇਸ਼ੂਸ ਨੇ ਉਹ ਠੀਕ ਹੋ ਜਾਣ ਤਾਂ ਉਸ ਤੋਂ ਬਾਅਦ ਆਪਾਂ ਕੋ ਮੂਮੈਂਟ ਫਿਰਨ ਤੇ ਵੀ ਮੇਰਾ ਸ਼ੌਂਕ ਰਿਹਾ ਤੇ ਉਹ ਤੇ ਉਸ ਤੋਂ ਬਿਨਾਂ ਜੇ ਮੇਰੀ ਏਰੀਆ ਚ ਪੜਾਈ ਦੇ ਰਿਲੇਟਡ ਵੀ ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਮੈਂ ਉਹਦੇ ਲਈ ਵੀ ਸਪੋਰਟ ਕਰਾਂਗਾ